ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ। ਜਿਹੜੇ ਕਿਸਾਨ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ, ਬੈਲ ਵਾਲਾ ਬਟਨ ਜ਼ਰੂਰ ਦਬਾ ਲਓ ਤਾਂ ਜੋ ਵਧੀਆ ਤੋਂ ਵਧੀਆ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲਦੀ ਰਹੇ। ਤੇ ਕਿਸਾਨ ਵੀਰੋ, ਤਕਰੀਬਨ ਆਪਣੇ ਪੰਜਾਬ ਦੇ ਵਿੱਚ ਕਾਫੀ ਏਰੀਏ ਦੇ ਵਿੱਚ ਹੁਣ ਆਪਣੇ ਕਣਕ ਵਾਲੀ ਜਿਹੜੀ ਮੱਕੀ ਆ ਸਾਈਲੇਜ ਲਈ ਬੀਜੀ ਜਾਂਦੀ ਆ। ਤੇ ਆਪਾਂ ਕਿਸਾਨ ਵੀਰੋ ਤੁਹਾਡੇ ਨਾਲ ਜਿਹੜੀ ਜਾਣਕਾਰੀ ਆ ਉਹ ਸਾਂਝੀ ਕਰਦੇ ਹਾਂ ਅੱਜ ਸਾਈਲੇਜ ਵਾਲੀ ਮੱਕੀ ਦੇ ਉੱਪਰ ਜਿਹੜੀਆਂ ਆਪਾਂ ਸਪਰੇਹਾਂ ਵਗੈਰਾ ਤੁਸੀਂ ਦੇਣੀਆਂ ਨੇ, ਕਿਉਂਕਿ ਬਹੁਤ ਵੀਰਾਂ ਦੇ ਫੋਨ ਆਉਂਦੇ ਨੇ ਵੀ ਵੀਰੇ ਮੱਕੀ ਚੱਲ ਨਹੀਂ ਰਹੀ, ਲੀਡਰ ਵਾਲੇ ਜਿਹੜੇ ਸਾਲਟ ਮੱਕੀ ਦੇ ਉੱਪਰ ਆਪਣੇ ਖੇਤ ਦੇ ਉੱਪਰ ਹੋਏ ਹੋਏ ਸੀ ਤਾਂ ਨਹੀਂ ਮੱਕੀ ਖੁੱਲ੍ਹ ਰਹੀ ਵੀ ਜਾਂ ਔੜ ਕਰਕੇ। ਤਾਂ ਕਿਸਾਨ ਵੀਰੋ, ਮੈਂ ਤੁਹਾਡੇ ਲਈ ਅੱਜ ਇਹ ਜਾਣਕਾਰੀ ਤਾਂ ਸਾਂਝੀ ਕਰਦਾ ਕਿਉਂਕਿ ਜ਼ਿਆਦਾ ਪ੍ਰੋਬਲਮ ਇਸ ਵਾਰ ਚੱਲ ਰਹੀ ਆ ਆਪਣੀ ਔੜ ਦੀ, ਕਿਉਂਕਿ ਬਹੁਤ ਲੰਬਾ ਸਮਾਂ ਹੋ ਗਿਆ ਲੋ ਚੱਲਦੀ ਨੂੰ, ਮੀਂਹ ਨਹੀਂ ਪਏ, ਮੱਕੀਆਂ ਗਰੋਥ ਤਾਂ ਨਹੀਂ ਕਰ ਰਹੀਆਂ। ਤਾਂ ਕਿਸਾਨ ਵੀਰ ਕੀ ਕਰ ਰਹੇ ਨੇਗੇ? ਸਭ ਤੋਂ ਪਹਿਲੀ ਗੱਲ ਤਾਂ ਕਿਸਾਨ ਵੀਰ ਯੂਰੀਆ ਬਹੁਤ ਜ਼ਿਆਦਾ ਦੇ ਰਹੇ ਨੇ ਮੱਕੀ ਨੂੰ, ਜਿਹੜਾ ਕਿ ਬਹੁਤ ਜ਼ਿਆਦਾ ਆਪਣੀ ਮੱਕੀ ਨੂੰ ਖੜਾ ਰਿਹਾ ਹੈਗਾ, ਕਿਉਂਕਿ ਯੂਰੀਏ ਦੀ ਵੀ ਗਰਮੈਸ਼ ਹੋਣੀ ਆ ਮੱਕੀ ਨੂੰ, ਅਤੇ ਮੱਕੀ ਵੈਸੇ ਵੀ ਜਿੱਦਾਂ ਆਪਾਂ ਕਹਿ ਦਈਏ ਉੱਪਰੋਂ ਵੀ ਟੈਂਪਰੇਚਰ ਬਹੁਤ ਜ਼ਿਆਦਾ ਹਾਈ ਆ ਤਾਂ ਸਟਰੈਸ ਦੇ ਵਿੱਚ ਹੈ। ਤਾਂ ਕਿਸਾਨ ਵੀਰੋ, ਮੈਂ ਤੁਹਾਨੂੰ ਇਹ ਕਹਿਣਾ ਵੀ ਯੂਰੀਆ ਜੇ ਤੁਸੀਂ ਦੇਣੀ ਆ ਤਾਂ ਤੁਸੀਂ ਜਿੱਦਾਂ ਹੁਣ ਆਪਾਂ ਪਾਣੀ ਦੇ ਵਿੱਚ ਯੂਰੀਆ ਦਿੰਦੇ ਹਾਂ, ਤਕਰੀਬਨ ਆਪਣੇ ਮੱਕੀ ਨੂੰ ਚੌਥੇ ਤੋਂ ਪੰਜਵੇਂ ਦਿਨ ਪਾਣੀ ਆ ਰਿਹਾ ਹੈਗਾ। ਤਾਂ ਯੂਰੀਆ ਕਿਸਾਨ ਵੀਰੋ ਤੁਸੀਂ ਇੱਦਾਂ ਦਿਓ ਵੀ ਇੱਕ ਵਾਰ ਯੂਰੀਆ ਤੁਸੀਂ ਦੇ ਵੀ ਪਾਣੀ ਦੇ ਵਿੱਚ ਪਾ ਤਾ, ਤਾਂ ਤੁਸੀਂ ਇੱਕ ਵਾਰ ਸਿੰਪਲ ਪਾਣੀ ਦੇ ਕੇ ਦੁਬਾਰਾ ਯੂਰੀਆ ਦੇਵੋ ਤਾਂ ਜੋ ਗੈਪ ਪ੍ਰੋਪਰ ਮਿਲ ਸਕੇ ਯੂਰੀਏ ਨੂੰ। ਤਾਂ ਹੁਣ ਕਿਸਾਨ ਵੀਰ ਕਈ ਕੀ ਕਰਦੇ ਨੇ, ਉਹ ਹਰ ਇੱਕ ਵਾਰ ਪਾਣੀ ਦੇ ਵਿੱਚ ਯੂਰੀਆ ਦੇ ਰਹੇ ਨੇ, ਹਰੇਕ ਪਾਣੀ ਦੇ ਵਿੱਚ। ਤਾਂ ਉਹਨਾਂ ਦਾ ਜਿਹੜਾ ਯੂਰੀਆ ਇੱਕ ਕਿੱਲੇ ਦੇ ਵਿੱਚ 7-7 ਗੱਟੇ ਵੀ ਕਿਤੇ ਕਿਤੇ ਪਾ ਚੁੱਕੇ ਨੇ, ਪਰ ਮੱਕੀ ਤੁਰ ਨਹੀਂ ਰਹੀ। ਤਾਂ ਉਹਨਾਂ ਵਾਸਤੇ ਕਿਸਾਨ ਵੀਰੋ ਆਹੀ ਸੁਝਾਅ ਵੀ ਤੁਸੀਂ ਜਿਹੜਾ ਯੂਰੀਆ ਦੇਣਾ, ਤੁਸੀਂ ਗੈਪ ਪਾ ਕੇ ਦੋ ਪਾਣੀ ਲਗਾਤਾਰ ਖਾਲੀ ਦੇ ਦਿਓ, ਮਿਸ ਕਰ ਦਿਓ ਯੂਰੀਏ ਨੂੰ, ਤੁਹਾਡੀ ਮੱਕੀ ਆਪਣੇ ਆਪ ਚੱਲ ਪਊਗੀ। ਅਤੇ ਉਸ ਤੋਂ ਅੱਗੇ ਕਿਸਾਨ ਵੀਰੋ ਆ ਗਈ ਸਪਰੇਅ ਦੀ ਗੱਲ। ਪਹਿਲੇ ਨੰਬਰ 'ਤੇ ਤਾਂ ਕਿਸਾਨ ਵੀਰੋ ਮੈਂ ਤੁਹਾਨੂੰ ਇਹ ਦੱਸਦਾ ਵੀ ਕਿਸੇ ਪਿੱਛੇ ਲੱਗ ਕੇ ਸਾਈਲੇਜ ਵਾਲੀ ਮੱਕੀ ਦੇ ਵਿੱਚ ਤੁਸੀਂ ਪਦਾਨ ਨਾ ਪਾ ਬੈਠੇ ਹੋ ਹੁਣ, ਜਿਹਨਾਂ ਦੀ ਮੱਕੀ ਤੁਰ ਨਹੀਂ ਰਹੀ। ਪਦਾਨ ਜਾਂ ਰੀਜੈਂਟ ਨਾ ਪਾਇਓ, ਕਿਉਂਕਿ ਮੱਕੀ ਦੇ ਵਿੱਚ ਉਹਦਾ ਅਰਕ ਜਾਣਾ ਨਹੀਂ ਹੋਣਾ। ਤਕਰੀਬਨ ਮਹੀਨੇ ਮਹੀਨੇ ਦੀਆਂ ਮੱਕੀਆਂ ਡੇਢ ਡੇਢ ਦੀਆਂ ਹੋ ਗਈਆਂ, ਡੇਢ ਕੁ ਮਹੀਨਾ ਆਪਣੇ ਹੋਰ ਆ, ਇੰਨਾ ਟਾਈਮ ਪਦਾਨ ਨੇ ਅਸਰ ਰੱਖ ਲੈਣਾ। ਤਾਂ ਕਿਸਾਨ ਵੀਰੋ ਡੰਗਰਾਂ ਨੂੰ ਨੁਕਸਾਨ ਹੋਊਗਾ, ਪਸ਼ੂ ਨੂੰ ਆਪਣੇ ਨੂੰ। ਇਹ ਚੀਜ਼ ਆਪਾਂ ਬਿਲਕੁਲ ਨਹੀਂ ਕਰਨੀ। ਤੇ ਤੁਹਾਨੂੰ ਮੈਂ ਸਪਰੇਅ ਰਿਕਮੈਂਡ ਕਰ ਦਿੰਦਾ ਗਾ, ਦੱਸ ਦਿੰਦਾ ਗਾ ਜਿਹੜੀ ਆਪਾਂ ਕਰਦੇ ਹਾਂ ਆਪਣੀ ਮੱਕੀ ਦੀ ਗਰੋਥ। ਇਹ ਵੀਡੀਓ ਥੋੜ੍ਹੀ ਜਿਹੀ ਪੁਰਾਣੀ ਹੈ ਕਿਉਂਕਿ ਮੇਰੇ ਤੋਂ ਵੀਡੀਓ ਨਹੀਂ ਬਣੀ। ਮੈਂ ਤੇ ਤੁਹਾਨੂੰ ਮੈਂ ਇੱਕ ਦੋ ਦਿਨਾਂ ਦੇ ਵਿੱਚ ਵੀਡੀਓ ਜਿਹੜੀ ਹੁਣ ਮੱਕੀ ਆਪਣੀ, ਇਹ ਮੱਕੀ ਆਪਣੀ 25-26 ਦਿਨ ਦੀ ਮੱਕੀ ਦੀ ਵੀਡੀਓ ਆ, ਅਤੇ ਹੁਣ ਮੈਂ ਤੁਹਾਨੂੰ ਆਪਣੀ ਮੱਕੀ 32-33 ਦਿਨ ਦੀ ਹੋ ਗਈ, ਇੱਕ ਹਫ਼ਤੇ ਦੀ ਉਹਦੀ ਗਰੋਥ ਦਿਖਾ ਦੂੰਗਾ ਸਪਰੇਅ ਦੀ, ਇਹ ਮੱਕੀ ਤੋਂ ਇਸ ਤੋਂ ਬਾਅਦ। ਤਾਂ ਕਿਸਾਨ ਵੀਰੋ ਸਪਰੇਅ ਜਿਹੜੀ ਆਪਾਂ ਕਰਨੀ ਆ, NPK ਲੈਣਾ ਤੁਸੀਂ 1.5 ਕਿਲੋ 052 34, 1.5 ਕਿਲੋ ਹੀ ਲੈਣਾ ਮੈਗਨੀਸ਼ੀਅਮ ਸਲਫੇਟ 9.5%, ਠੀਕ ਹੈ, ਉਹ ਸਾਰਿਆਂ ਨੂੰ ਪਤਾ ਕਿੱਲੇ ਦਾ। ਨਾਲ ਤੁਸੀਂ ਕਿਲੋ ਯੂਰੀਆ, 80 ਗ੍ਰਾਮ ਤੁਸੀਂ ਬੋਰਨ ਪਾ ਸਕਦੇ ਹੋ, ਠੀਕ ਆ। ਫੰਗੀਸਾਈਡ ਹਲਕਾ ਜਿਹਾ ਕੋਈ ਐਡ ਕਰਨਾ, 45 ਜਾਂ 12 61, 12 63, ਉਹ ਐਡ ਕਰ ਲਓ। ਤਾਂ ਕਿਸਾਨ ਵੀਰੋ, ਤੁਹਾਡੀ ਜਿਹੜੀ ਮੱਕੀ ਆ ਬਟੇ ਖਾਂਦੀ ਆਊਗੀ, ਕਿਉਂਕਿ ਜਿਹੜੇ ਕਿਸਾਨ ਵੀਰੋ 052 34, ਇਹਦੇ ਵਿੱਚ ਨਾਲ ਪੋਟਾਸ਼ ਆ, ਉਹ ਆਪਣੀ ਮੱਕੀ ਨੂੰ ਸਟ੍ਰੈਸ ਤੋਂ ਬਚਾਉਂਦੀ ਆ। ਬੋਰਨ ਆਪਣੀ ਮੱਕੀ ਦਾ ਦਿਮਾਗ ਆ ਜਿਹੜਾ, ਉਹਨੂੰ ਸਟ੍ਰੈਸ ਤੋਂ, ਮੰਨ ਲਾ ਵੀ ਉਹਦਾ ਦਿਮਾਗ ਖੋਲ ਦਿੰਦੀ ਆ, ਉਹ ਪ੍ਰੋਪਰ ਖੁਰਾਕਾਂ ਲੈਣ ਲੱਗ ਜਾਂਦਾ, ਜਿੱਦਾਂ ਆਪਾਂ ਦੇਸੀ ਭਾਸ਼ਾ ਦੇ ਵਿੱਚ ਗੱਲ ਕਰੀਏ। ਤਾਂ ਕਿਸਾਨ ਵੀਰੋ, ਜਿਹੜੀ ਫੰਗੀਸਾਈਡ ਪਾਵਾਂਗੇ, ਉਹਨੇ ਆਪਣੀ ਮੱਕੀ ਨੂੰ ਲਹਿਰਾਪਣ ਦੇ ਕੇ ਉਹਦੀ ਗਰੋਥ ਆਪਣੇ ਆਪ ਹੋਣ ਲੱਗ ਜੂਗੀ। ਪਾਣੀ ਦੀ ਗੌਰ ਰੱਖੋ। ਸਪਰੇਅ ਜਿਹੜੀ ਕਰਨੀ ਆਪਾਂ ਨੇ, NPK 052 34, 1.5 kilo urea, kilo ਤੋਂ 1.5 ਕਿਲੋ, ਕਿਲੋ ਤੋਂ 1.5 ਕਿਲੋ ਹੀ ਲੈਣਾ ਮੈਗਨੀਸ਼ੀਅਮ ਸਲਫੇਟ, ਨਾਲ ਤੁਸੀਂ ਬੋਰਨ ਪਾ ਸਕਦੇ ਹੋ। ਜੇ ਜ਼ਿੰਕ ਐਡ ਕਰਨਾ, 12% ਜ਼ਿੰਕ ਨਾਲ ਐਡ ਕਰ ਲਓ, 100 ਤੋਂ ਲੈ ਕੇ 150 ਗ੍ਰਾਮ ਤੱਕ। 200 ਲੀਟਰ ਪਾਣੀ ਨਾਲ ਇਹਦੀ ਸਪਰੇਅ ਕਰ ਦਿਓ, ਤੁਹਾਡੀ ਮੱਕੀ ਬਟੇ ਖਾਂਦੀ ਆਊਗੀ, ਜਿੰਨੀ ਮਰਜ਼ੀ ਗਰਮੀ ਹੋਵੇ, ਪੱਤੇ ਖੰਡਿਆ ਕੇ ਰੱਖੂ ਮੱਕੀ। ਮੈਂ ਗਾਰੰਟੀ ਲੈਂਦਾ ਇਹ ਚੀਜ਼ ਦੀ। ਤਾਂ ਕਿਸਾਨ ਵੀਰੋ, ਪਾਣੀ ਨਹੀਂ ਘੱਟ ਲਾਉਣਾ ਪਰ, ਕਿਉਂਕਿ ਡੋਜ਼ ਬਹੁਤ ਹੋ ਜੂ। ਤਾਂ ਤੁਸੀਂ ਹੁਣ ਇੱਕ ਸਵਾਲ ਮੈਨੂੰ ਕਰਨਾ ਵੀ ਬਹੁਤ ਚੀਜ਼ਾਂ ਹੋ ਗਈਆਂ ਇਹ, ਪਰ ਕਿਸਾਨ ਵੀਰੋ, ਜੇ ਮੱਕੀ ਤੋਰਨੀ ਹੈ ਇਸ ਵਾਰ ਖਰਚਾ ਕਰਨਾ ਹੀ ਪਊਗਾ। ਤਾਂ ਕਿਸਾਨ ਵੀਰੋ, ਉਮੀਦ ਆ ਤੁਹਾਨੂੰ ਵੀਡੀਓ ਇਹ ਵਧੀਆ ਲੱਗੀ ਹੋਵੇਗੀ, ਤੇ ਤੁਸੀਂ ਜੇ ਸਪਰੇਅ ਦੇ ਰਿਲੇਟਡ ਕੋਈ ਜਾਣਕਾਰੀ ਲੈਣੀ ਹੋਈ ਤਾਂ WhatsApp message ਕਰ ਲਿਓ ਆਪਾਂ ਨੂੰ, ਤੁਹਾਨੂੰ ਜਾਣਕਾਰੀ ਆਪਾਂ ਜ਼ਰੂਰ ਦਵਾਂਗੇ। ਇਸੇ ਤਰ੍ਹਾਂ ਆਪਾਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।